ਨਹੀਂ, ਇੱਕ ਲੋਕਾਂ ਦੇ ਵਿੱਚ ਇੱਕ ਡਰ ਪੈ ਚੁੱਕਾ ਕਿ ਅਠਾਰਾਂ ਮਈ ਨੂੰ ਪਤਾ ਨਹੀਂ ਕੀ ਹੋਏਗਾ। ਇਹ ਅਠਾਰਾਂ ਮਈ ਵਾਲਾ ਕੀ ਰੌਲਾ ਹੈ?
ਨਹੀਂ, ਅਠਾਰਾਂ ਮਈ ਨੂੰ ਕੁਝ ਨਹੀਂ ਹੋਣਾ ਜੀ। ਅਠਾਰਾਂ ਮਈ ਨੂੰ ਇੱਕ ਪਾਕਿਸਤਾਨ ਵੱਲੋਂ ਸ਼ਗੂਫਾ ਛੱਡਿਆ ਗਿਆ ਸੀ, ਜਿਹੜੀ ਉਹ ਸੋਸ਼ਲ ਮੀਡੀਆ 'ਚ ਫੈਲ ਗਿਆ ਬਈ ਮੈਂ ਸੀਜ਼ ਫਾਇਰ ਤੇ ਅਠਾਰਾਂ ਤੱਕ ਮੰਨਿਆ,
ਹੂੰ ਹੂੰ
ਤੇ ਇੰਡੀਆ ਨੇ ਅੱਜ ਤੱਕ ਸੀਜ਼ ਫਾਇਰ ਵਰਡ ਯੂਜ਼ ਹੀ ਨਹੀਂ ਕੀਤਾ।
ਹੂੰ
ਉਹ ਤੇ ਐਵੇਂ ਲਾਈਮਲਾਈਟ ਜਾਣ ਲਈ ਉਹਨਾਂ ਦੇ ਲੀਡਰ ਲੂਡਰ ਕੁਛ ਨਾ ਕੁਛ ਕਰਦੇ ਰਹਿੰਦੇ ਅਦਰ। ਬਾਕੀ ਅਠਾਰਾਂ ਤੋਂ ਬਾਅਦ ਕੁਛ ਨਹੀਂ ਹੋਣਾ, ਇਸ ਤਰ੍ਹਾਂ ਦਾ ਕੋਈ ਯੋਗ ਨਹੀਂ ਬਣਦਾ ਪਿਆ ਜੋ ਹੋਣਾ ਦੀ।
ਹੂੰ
ਹੁਣ ਟਾਈਮ ਬੜਾ ਸ਼ਾਂਤੀ ਨਾਲ ਬੀਤੇਗਾ।
ਹੂੰ
ਹਾਂ, ਇੱਕ ਵਾਰੀ ਵਿੱਚੋਂ ਜ਼ਰੂਰ ਜਦੋਂ ਪਾਕਿਸਤਾਨ ਦੀ ਦਸ਼ਾ ਬਦਲਣੀ ਹੈ, ਉਦੋਂ ਥੋੜਾ ਜਿਹਾ ਹੈਗਾ ਉਹ ਕਨਫਲਿਕਟ ਕਨਫਲਿਕਟ ਕਰੇਗਾ ਜਾਂ ਮਾੜਾ ਮੋਟਾ ਲੜਾਈ ਝਗੜਾ ਹੋਏਗਾ, ਕੋਈ ਵੱਡੀ ਘਟਨਾ ਦੀ ਕੋਈ ਚਾਂਸ ਨਹੀਂ ਹੈਗਾ।
ਹੂੰ ਨਹੀਂ, ਕਦੋਂ ਤੱਕ?
ਉਨੱਤੀ ਤੱਕ।
ਅਹ, ਦੋ ਵੀਹ ਸੌ ਉਨੱਤੀ ਤੱਕ।
ਹਾਂ, ਦੋ ਹਜ਼ਾਰ ਉਨੱਤੀ ਤੱਕ ਕੋਈ ਵੱਡਾ ਯੁੱਧ ਹੋਣ ਦੇ ਕੋਈ ਚਾਂਸ ਨਹੀਂ ਹੈਗੇ।
ਓਕੇ ਓਕੇ।
ਲੇਕਿਨ ਹਾਂ, ਉਸ ਤੋਂ ਬਾਅਦ ਫਿਰ ਵੱਡਾ ਹੀ ਹੋਣਾ,
ਅੱਛਾ, ਉਸ ਤੋਂ ਬਾਅਦ ਫਿਰ ਸਿੱਧਾ ਹੀ।
ਉਸ ਤੋਂ ਬਾਅਦ ਵੱਡਾ ਹੀ ਹੋਣਾ, ਜੋ ਸਾਡਾ ਅੰਕ ਵਿਗਿਆਨ ਕਹਿੰਦਾ, ਜਿੱਥੇ ਤੱਕ ਮੇਰੀ ਆਪਣੀ ਪਰਸਨਲ ਪ੍ਰੈਡਿਕਸ਼ਨ ਹੈ।
ਓਕੇ ਓਕੇ।